ਦੋਸਤੋ, ਅੱਜ ਅਸੀਂ ਖੜੇ ਹੋਏ ਆਂਗੇ ਪੁਰਾਣੀ ਤਲਵੰਡੀ ਰੋਡ ਜ਼ੀਰਾ, ਤੇ ਇਸ ਰੋਡ ਦੇ ਉੱਤੇ ਆ ਲੱਗਿਆ ਹੋਇਆ ਇੱਕ ਬੋਰਡ ਤੁਸੀਂ ਦੇਖ ਰਹੇ ਹੋ, ਜਿਹਦੇ ਉੱਤੇ ਲਿਖਿਆ ਹੋਇਆ ਇੱਥੇ ਕੂੜਾ ਸੁੱਟਣਾ ਸਖਤ ਮਨਾ ਹੈ, ਇਸ ਜਗ੍ਹਾ ਤੇ ਕੂੜਾ ਸੁੱਟਣ ਵਾਲੇ ਨੂੰ ਦੋ ਹਜ਼ਾਰ ਰੁਪਏ ਜੁਰਮਾਨਾ ਕੀਤਾ ਜਾਵੇਗਾ। ਥੱਲੇ ਲਿਖਿਆ ਹੋਇਆ ਬਾ ਹੁਕਮ ਕਾਰਜ ਸਾਧਕ ਅਫਸਰ ਨਗਰ ਕੌਂਸਲ ਜ਼ੀਰਾ। ਉੱਤੇ ਮਹਾਤਮਾ ਗਾਂਧੀ ਦੀਆਂ ਐਨਕਾਂ ਵੀ ਬਣਾਈਆਂ ਹੋਈਆਂ ਨੇ, ਜਿਹਦੇ ਇੱਕ ਸ਼ੀਸ਼ੇ ਦੇ ਉੱਤੇ ਲਿਖਿਆ ਹੋਇਆ ਸਵੱਛ ਤੇ ਦੂਜੇ ਪਾਸੇ ਲਿਖਿਆ ਹੋਇਆ ਭਾਰਤ, ਤੇ ਹੇਠਾਂ ਲਿਖਿਆ ਹੋਇਆ ਏਕ ਕਦਮ ਸਵੱਛਤਾ ਕੀ ਓਰ। ਤੇ ਇਸ ਐਨਕ ਨੂੰ ਜੇ ਧਿਆਨ ਨਾਲ ਦੇਖੀਏ ਆਪਾਂ, ਤਰਕ ਨਾਲ ਵੇਖੀਏ, ਤਾਂ ਸ਼ੀਸ਼ੇ ਦੇ ਇੱਕ ਪਾਸੇ ਲਿਖਿਆ ਹੋਇਆ ਸਵੱਛ ਤੇ ਦੂਜੇ ਪਾਸੇ ਲਿਖਿਆ ਹੋਇਆ ਭਾਰਤ। ਯਾਨੀ ਜਿਹੜੇ ਪਾਸੇ ਸਵੱਛ ਹੈ ਉਧਰ ਭਾਰਤ ਨਹੀਂ ਹੈਗਾ, ਤੇ ਜਿੱਧਰ ਭਾਰਤ ਹੈ ਉਧਰ ਸਵੱਛ ਨਹੀਂ ਹੈਗਾ। ਇਹ ਦੋਨੋਂ ਅੱਡੋ ਅੱਡੀ ਹੈ। ਤੇ ਇਸ ਕਰਕੇ ਆ ਜਿਹੜਾ ਅਸੀਂ ਵੇਖਦੇ ਹਾਂ ਵੀ ਆ ਹੇਠਾਂ ਗੰਦਗੀ ਦਾ ਢੇਰ ਇਸੇ ਬੋਰਡ ਦੇ ਸਾਹਮਣੇ, ਇਸੇ ਬੋਰਡ ਦੇ ਐਨ ਸਾਹਮਣੇ ਆ ਗੰਦਗੀ ਦਾ ਢੇਰ ਜਿਹੜਾ ਸਾਨੂੰ ਰੋਜ਼ ਹੀ ਨਜ਼ਰ ਆਉਂਦਾ ਹੈ, ਇਹ ਲਗਾਤਾਰ। ਜੇ ਇਹਦੇ ਵਿੱਚ ਅਸੀਂ ਕਿਸੇ ਦਾ ਨਗਰਪਾਲਿਕਾ ਦੇ ਕਰਮਚਾਰੀਆਂ ਦਾ ਕਸੂਰ ਕੱਢੀਏ, ਨਹੀਂ, ਮੈਂ ਕਰਮ ਜਿਹੜੇ ਸਫਾਈ ਸੇਵਕ ਹੈ ਨਾ ਇੱਥੋਂ ਦੇ ਨਗਰਪਾਲਿਕਾ ਜ਼ੀਰਾ ਦੇ, ਉਹ ਬੇਹੱਦ ਵਧੀਆ, ਬਹੁਤ ਵਧੀਆ ਕੰਮ ਨੇ, ਬਹੁਤ ਅੱਛਾ ਕੰਮ ਕਰ ਰਹੇ ਹੈ। ਤੇ ਨਗਰਪਾਲਿਕਾ ਦਾ ਜਿਹੜਾ ਪ੍ਰਧਾਨ ਹੈ ਗੁਰਪ੍ਰੀਤ ਸਿੰਘ, ਮੈਂ ਉਹਨੂੰ ਵੀ ਸ਼ਾਬਾਸ਼ ਕਹਿਣੀ ਚਾਹੁੰਦਾ, ਕਿਉਂਕਿ ਉਹਨਾਂ ਨੇ ਪੂਰੇ ਸ਼ਹਿਰ ਦੇ ਵਿੱਚ ਇੱਕ ਸਫਾਈ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਅੰਦੋਲਨ ਚਲਾਇਆ ਹੋਇਆ ਹੈ। ਔਰ ਉਹ ਜਿਵੇਂ ਅਟੈਕ ਕਰਨਾ ਹੁੰਦਾ ਗੰਦਗੀ ਦੇ ਉੱਤੇ ਨਾ, ਉਹ ਲਗਾਤਾਰ ਸਾਰੇ ਕਰਮਚਾਰੀਆਂ ਨੂੰ ਲੈ ਕੇ ਕਦੇ ਕਿਸੇ ਸੜਕ ਤੇ, ਕਦੇ ਕਿਸੇ ਸੜਕ ਤੇ, ਕਦੇ ਕਿਸੇ ਇਲਾਕੇ ਦੇ ਵਿੱਚ ਉਹ ਲਗਾਤਾਰ ਲਗਾਤਾਰ ਮਿਹਨਤ ਕਰ ਰਹੇ ਹੈਗੇ। ਪਰ ਇਹ ਸਾਡਾ ਵੀ ਕੁਛ ਫਰ ਫਰਜ਼ ਬਣ ਜਾਂਦਾ ਹੈ, ਜਿਹੜੇ ਅਸੀਂ ਜ਼ਿੰਮੇਵਾਰ ਸ਼ਹਿਰੀ ਹਾਂ ਆਪਣੇ ਆਪ ਨੂੰ, ਕਿ ਨਾ ਤਾਂ ਇਕੱਲੇ ਨਗਰਪਾਲਿਕਾ ਦੇ ਜਿਹੜੇ ਕਰਮਚਾਰੀ ਆ ਉਹ ਸਫਾਈ ਰੱਖ ਸਕਦੇ ਨੇ, ਨਾ ਨਗਰਪਾਲਿਕਾ ਦਾ ਪ੍ਰਧਾਨ ਇਕੱਲਾ ਕੁਛ ਕਰ ਸਕਦਾ ਹੈ। ਜੇ ਅਸੀਂ ਉਹਨਾਂ ਨੂੰ ਉਹਨਾਂ ਨੂੰ ਨਾ ਸਹੀ, ਅਸੀਂ ਆਪਣੇ ਆਪ ਨੂੰ ਹੀ ਸਾਥ ਦੇਣਾ ਹੈ। ਕਹਿੰਦੇ ਹੈਗੇ ਕਿ ਜਿੱਥੇ ਸਫਾਈ ਹੈ ਉੱਥੇ ਖੁਦਾਈ ਹੈ, ਜਿੱਥੇ ਸਫਾਈ ਵਸੇ ਉੱਥੋਂ ਹਰ ਬਿਮਾਰੀ ਨੱਸੇ, ਮੁਹਾਵਰੇ ਅਸੀਂ ਪੜ੍ਹਦੇ ਹਾਂ। ਪਰ ਇਹੋ ਜਿਹਾ ਇਹ ਜਿਹੜਾ ਹੈਗਾ ਨਾ, ਆਲੇ ਦੁਆਲੇ ਦੁਕਾਨਾਂ, ਖਾਣ ਪੀਣ ਵਾਲੀਆਂ ਦੁਕਾਨਾਂ ਨੇ, ਲੋਕ ਰਹਿੰਦੇ ਹੈ, ਲੋਕਾਂ ਦਾ ਵਸੇਬਾ ਹੈ, ਸਾਰੇ ਲੋਕ ਇੱਥੇ ਵਸਦੇ ਹੈ। ਤੇ ਇਹ ਮੇਨ ਜਿਹੜਾ ਸ਼ੇਰਾਂ ਵਾਲਾ ਚੌਂਕ ਕਹਿੰਦੇ ਨੇ, ਉਹਦੇ ਐਨ ਨੇੜੇ ਇਹ ਢੇਰ ਅਕਸਰ ਹੀ ਸਾਨੂੰ ਲੱਗਿਆ ਹੋਇਆ ਨਜ਼ਰ ਆਉਂਦਾ ਹੈ। ਜਾਣੀ ਇਹ ਜ਼ੀਰੇ ਸ਼ਹਿਰ ਦਾ ਮੇਨ, ਜਿਹਨੂੰ ਅਸੀਂ ਹਾਰਟ ਕਹਿ ਸਕਦੇ ਹਾਂ, ਦਿਲ ਕਹਿ ਸਕਦੇ ਹਾਂ, ਇਹ ਉਹ ਬਾਜ਼ਾਰ ਹੈ, ਇਹ ਉਹ ਜਿਹੜਾ ਚੌਂਕ ਹੈ, ਸ਼ੇਰਾਂ ਵਾਲਾ ਚੌਂਕ ਹੈ। ਲੇਕਿਨ ਇਹ ਪਤਾ ਨਹੀਂ ਕਦੋਂ ਇਹ ਇੱਕ ਤਕਦੀਰ ਬਦਲਣੀ ਹੈਗੀ। ਇਸ ਜਗ੍ਹਾ ਦੀ ਕਿ ਇੱਥੇ ਕਿਸੇ ਵੇਲੇ ਡਾਕਟਰ ਖੰਨਾ ਦਾ ਕਲੀਨਿਕ ਵੀ ਹੁੰਦਾ ਸੀਗਾ। ਚਲੋ ਉਹ ਚਲੇ ਗਏ ਇੱਥੋਂ ਛੱਡ ਕੇ, ਕਿਤੇ ਉਹਨਾਂ ਨੇ ਕਲੀਨਿਕ ਹੋਰ ਬਣਾ ਲਿਆ, ਪਰ ਨਾਲ ਹੀ ਖਾਣ ਪੀਣ ਵਾਲੀਆਂ ਦੁਕਾਨਾਂ ਵੀ ਹੈਗੀਆਂ। ਤੇ ਇਸ ਗੰਦਗੀ ਦੇ ਢੇਰ ਦੇ ਉੱਤੇ ਜਦੋਂ ਮੱਖੀਆਂ, ਮੱਛਰ ਤੇ ਹੋਰ ਬਦਬੂ ਜਿਹੜੀ ਹੈਗੀ ਉਹ ਆਲੇ ਦੁਆਲੇ ਫੈਲਦੀ ਹੈ, ਤਾਂ ਇਹ ਬਿਮਾਰੀਆਂ ਨੂੰ ਸੱਦਾ ਦਿੰਦੀ ਹੈ। ਤਾਂ ਮੈਂ ਬੇਨਤੀ ਕਰਨੀ ਚਾਹੁੰਦਾ ਆਪਣੇ ਸ਼ਹਿਰ ਵਾਸੀਆਂ ਨੂੰ ਕਿ ਘਰਾਂ ਦੇ ਵਿੱਚ ਆ ਪੋਲੀਥੀਨ ਦੇ ਲਿਫਾਫੇ ਵੀ ਹੈਗੇ ਹੈਗੇ, ਇਹਨਾਂ ਦੀ ਅਸੀਂ ਵਰਤੋਂ ਕਰ ਸਕਦੇ ਹਾਂ ਕਿ ਬਹੁਤ ਸਾਰਾ ਪਤਾ ਹੈ, ਜੇ ਅਸੀਂ ਆਪਣੇ ਘਰ ਦੇ ਵਿੱਚ ਸਫਾਈ ਰੱਖਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਜੀਰਾ ਸ਼ਹਿਰ ਹੈ ਜਿਹੜਾ ਸਾਡਾ ਆਪਣਾ ਆਪਦਾ ਘਰ ਹੈ, ਆਪਦਾ ਸ਼ਹਿਰ ਹੈ ਇਹ, ਇਹਨੂੰ ਅਸੀਂ ਹੀ ਸਾਫ਼ ਸੁਥਰਾ ਰੱਖਣਾ ਹੈਗਾ। ਤੇ ਨਗਰਪਾਲਿਕਾ ਦੇ ਜਿਹੜੇ ਕਰਮਚਾਰੀ ਨੇ, ਸਾਡੇ ਸਫਾਈ ਸੇਵਕ ਨੇ, ਉਹਨਾਂ ਨੂੰ ਤਾਂ ਮੈਂ ਜ਼ੀਰੇ ਸ਼ਹਿਰ ਦੀਆਂ ਮਾਵਾਂ ਕਹੂੰਗਾ ਕਿ ਮਾਵਾਂ ਜਿਵੇਂ ਆਪਣੇ ਬੱਚਿਆਂ ਦਾ ਖਿਆਲ ਰੱਖਦੀਆਂ, ਸਫਾਈ ਰੱਖਦੀਆਂ ਬੱਚਿਆਂ ਦੀ, ਉਹਨਾਂ ਦਾ ਆਲਾ ਦੁਆਲਾ ਵੀ ਸਾਫ਼ ਕਰਦੀਆਂ, ਉਹਨਾਂ ਦੇ ਕੱਪੜੇ ਵੀ ਧੋ ਕੇ ਰੱਖਦੀਆਂ ਨੇ, ਬਿਲਕੁਲ ਜ਼ੀਰਾ ਸ਼ਹਿਰ ਦੇ ਜਿਹੜੇ ਸਫਾਈ ਸੇਵਕ ਨੇ ਨਗਰਪਾਲਿਕਾ ਦੇ ਤੇ ਸਮੇਤ ਨਗਰਪਾਲਿਕਾ ਦੇ ਮੈਂ ਐਮ ਸੀ ਤੇ ਜਿਹੜੇ ਪ੍ਰਧਾਨ ਆ ਉਹਨਾਂ ਨੂੰ ਕਹਿਣਾ ਚਾਹੁੰਦਾ, ਉਹ ਮਾਵਾਂ ਦੀ ਤਰ੍ਹਾਂ ਆਪਣੇ ਸ਼ਹਿਰ ਦਾ ਖਿਆਲ ਰੱਖ ਰਹੇ ਨੇਗੇ। ਪਰ ਸਾਡਾ ਵੀ ਕੁਛ ਜ਼ਿੰਮੇਵਾਰੀ ਬਣਦੀ ਹੈ, ਚਾਹੇ ਅਸੀਂ ਦੁਕਾਨਦਾਰ ਹਾਂ, ਚਾਹੇ ਅਸੀਂ ਕੋਈ ਨੌਕਰੀਆਂ ਕਰਨ ਵਾਲੇ ਹਾਂ, ਚਾਹੇ ਅਸੀਂ ਆਮ ਘਰੇਲੂ ਲੋਕ ਹਾਂ ਕਿ ਘਰਾਂ 'ਚ ਰਹਿਣ ਵਾਲੇ ਹਾਂ, ਸਾਡਾ ਵੀ ਇਹ ਫਰਜ਼ ਬਣ ਜਾਂਦਾ ਹੈ ਕਿ ਅਸੀਂ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖੀਏ ਤੇ ਇਹਦੇ ਵਿੱਚ ਅਸੀਂ ਸਹਿਯੋਗ ਦਈਏ। ਨਹੀਂ ਤਾਂ ਫਿਰ ਆ ਮਜ਼ਾਕ ਦਾ ਪਾਤਰ ਬਣਦੀਆਂ ਸਾਰੀਆਂ ਗੱਲਾਂ। ਕਿਹਾ ਜਾਂਦਾ ਨਾ ਕਿ ਅਸੀਂ ਪੰਜਾਬੀ ਹਾਂ, ਜਿੱਥੇ ਸਾਨੂੰ ਕੋਈ ਰੋਕੂਗਾ, ਜਿੱਥੇ ਰੋਕੂਗਾ ਕੋਈ ਵੀ ਇੱਥੇ ਕੂੜਾ ਸੁੱਟਣਾ ਸਖਤ ਮਨਾ, ਅਸੀਂ ਉੱਥੇ ਹੀ ਰੂੜੀ ਲਾਉਂਦੇ ਹਾਂ। ਸ਼ਾਇਦ ਇਹ ਸਾਡੇ ਪੰਜਾਬੀਆਂ ਦੇ ਬਾਰੇ ਮੁਹਾਵਰਾ ਇਹ ਸੱਚ ਸਾਬਤ ਹੁੰਦਾ ਇਹਨੂੰ ਦੇਖ ਕੇ ਕਿ ਅਸੀਂ ਪੰਜਾਬੀ ਹਾਂ, ਜਿੱਥੋਂ ਸਾਨੂੰ ਕੋਈ ਪੈਰ ਧਰਨ ਤੋਂ ਰੋਕੇ ਅਸੀਂ ਉੱਥੇ ਹੀ ਪੈਰ ਧਰਦੇ ਹੁੰਦੇ ਹਾਂ, ਜਿੱਥੋਂ ਸਾਨੂੰ ਕੋਈ ਕੰਮ ਕਰਨ ਤੋਂ ਰੋਕੇ ਅਸੀਂ ਉਹੀ ਕੰਮ ਕਰਦੇ ਹੁੰਦੇ ਹਾਂ। ਆਹ ਰੂੜੀ ਦਾ ਜਿਹੜਾ ਢੇਰ ਹੈ ਇਸ ਗੱਲ ਦੀ ਗਵਾਹੀ ਭਰਦਾ ਹੈ। ਤਾਂ ਆਲੇ ਦੁਆਲੇ ਜਿੰਨੇ ਵੀ ਸਾਡੇ ਭੈਣ ਭਰਾ ਹੈਗੇ ਹੈਗੇ ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਮੇਨ ਰਸਤਾ ਹੈ, ਖਾਣ ਪੀਣ ਦੀਆਂ ਦੁਕਾਨਾਂ ਹੈ, ਨਗਰਪਾਲਿਕਾ ਦੇ ਕਰਮਚਾਰੀ, ਐਮ ਸੀ ਸਾਹਿਬਾਨ, ਪ੍ਰਧਾਨ ਸਾਹਿਬ ਸਾਰੇ ਲਗਾਤਾਰ ਲਗਾਤਾਰ ਇਸ ਗੱਲ ਦੇ ਉੱਤੇ ਡਟ ਕੇ ਪਹਿਰਾ ਦੇ ਰਹੇ ਨੇ, ਮਿਹਨਤ ਕਰ ਰਹੇ ਨੇ ਸ਼ਹਿਰ ਦੇ ਵਿੱਚ ਸਫਾਈ ਰੱਖਣ ਲਈ। ਪਰ ਇੱਕ ਹੱਥ ਨਾਲ ਜਿਵੇਂ ਕਹਿੰਦੇ ਹੁੰਦੇ ਤਾੜੀ ਨਹੀਂ ਵੱਜਦੀ ਹੁੰਦੀ, ਤਾੜੀ ਤਾਂ ਵੱਜੂਗੀ ਜੇ ਅਸੀਂ ਅਸੀਂ ਵੀ ਸਾਥ ਦੇਈਏ ਜਿਹੜੇ ਘਰਾਂ ਦੇ ਵਿੱਚ ਬੈਠੇ ਲੋਕ ਹਾਂ। ਜੇ ਅਸੀਂ ਤਾਂ ਫੈਸਲਾ ਕਰੀ ਬੈਠੇ ਹਾਂ ਵੀ ਅਸੀਂ ਤਾਂ ਭਾਈ ਗੰਦ ਪਾਉਣਾ ਹੀ ਪਾਉਣਾ ਹੈ, ਤੇ ਇਹ ਥੋੜ੍ਹੀ ਜਿਹੀ ਸੋਚਣ ਦੀ ਲੋੜ ਹੁੰਦੀ ਹੈ, ਥੋੜ੍ਹੀ ਜਿਹੀ ਯੋਜਨਾ ਬਣਾਉਣ ਦੀ ਲੋੜ ਹੁੰਦੀ ਹੈ, ਸਫਾਈ ਵੀ ਰਹਿ ਜਾਂਦੀ ਹੁੰਦੀ ਹੈ। ਤਾਂ ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰੇ ਲੋਕਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਮੈਂ ਸੀਨੀਅਰ ਸਿਟੀਜ਼ਨ ਹਾਂ, ਇਸ ਵੇਲੇ ਮੈਂ ਬੇਨਤੀ ਕਰ ਰਿਹਾ ਕਿ ਆਪਣੇ ਘਰਾਂ ਨੂੰ, ਆਪਣੇ ਆਲੇ ਦੁਆਲੇ ਨੂੰ, ਗਲੀਆਂ ਨੂੰ, ਨਾਲੀਆਂ ਨੂੰ ਸਾਫ਼ ਰੱਖ ਕੇ ਆਪਾਂ ਬਿਮਾਰੀਆਂ ਨੂੰ ਸੱਦਾ ਨਾ ਦੇਈਏ, ਇਹਨਾਂ ਨੂੰ ਭਜਾਈਏ ਇੱਥੋਂ, ਸਗੋਂ ਸ਼ਹਿਰ ਨੂੰ ਸਾਫ਼ ਰੱਖੀਏ। ਆਪਣਾ ਸ਼ਹਿਰ ਹੈ, ਆ ਆਪਾਂ ਹੀ ਇੱਥੇ ਰਹਿਣਾ, ਹੋਰ ਕਿਸੇ ਨੇ ਨਹੀਂ ਰਹਿਣਾ ਹੈਗਾ। ਆਪਣੇ ਆਪ ਨੂੰ ਇਹ ਬੁਰਾ ਲੱਗਦਾ, ਬਿਮਾਰੀਆਂ ਨੂੰ ਸੱਦਾ ਦਿੰਦੀਆਂ। ਤੇ ਆਹ ਜਿਹੜਾ ਬੋਰਡ ਦਾ ਮੂੰਹ ਚੜਾ ਰਿਹਾ ਇਹ ਢੇਰ ਹੈ ਜਿਹੜਾ, ਇਹਨੂੰ ਇੱਥੋਂ ਆਪਾਂ ਲੱਗਣੋਂ ਇਹਨੂੰ ਖਤਮ ਕਰੀਏ। ਤੇ ਜਿਹਦੇ ਉੱਤੇ ਲਿਖਿਆ ਹੋਇਆ ਵੀ ਇੱਥੇ ਕੂੜਾ ਸੁੱਟਣਾ ਮਨਾ ਹੈ, ਤੇ ਮਹਾਤਮਾ ਗਾਂਧੀ ਦੀਆਂ ਉਹ ਐਨਕਾਂ ਦਾ ਵੀ ਤਾਂ ਹੀ ਸਤਿਕਾਰ ਹੋ ਸਕਦਾ। ਮੇਰਾ ਅੰਦਾਜ਼ਾ ਕਿ ਮਹਾਤਮਾ ਗਾਂਧੀ ਦੀ ਮਹਾਤਮਾ ਗਾਂਧੀ ਇਹੀ ਗੋਲ ਸ਼ੀਸ਼ੇ ਵਾਲੀ ਐਨਕ ਲਾਉਂਦੇ ਸੀਗੇ, ਕਿਉਂਕਿ ਉਹ ਸਾਡੇ ਰਾਸ਼ਟਰਪਿਤਾ ਨੇ ਔਰ ਉਹਨਾਂ ਦੇ ਇੱਕ ਸ਼ੀਸ਼ੇ ਦੇ ਉੱਤੇ ਸਵੱਛ ਲਿਖਿਆ ਹੋਇਆ, ਦੂਜੇ ਤੇ ਭਾਰਤ ਲਿਖਿਆ ਹੋਇਆ।
ਤੇ ਕਾਰਜ ਸਾਧਕ ਅਫਸਰ ਦੇ ਹੁਕਮ ਹੈ ਜਿਹੜੇ, ਉਹ ਹੁਕਮ ਨੇ, ਉਹ ਤਾਂ ਵਾਰ-ਵਾਰ ਬੇਨਤੀਆਂ ਹੀ ਕਰਦੇ ਹੁੰਦੇ ਨੇ ਕਾਰਜ ਸਾਧਕ ਅਫਸਰ ਜਿਹੜੇ ਹੁੰਦੇ ਨੇਗੇ, ਕਿਉਂਕਿ ਉਹ ਸਾਡੇ ਸ਼ਹਿਰ ਦੇ ਉਹ ਵੀ ਵੱਡੇ ਸੇਵਾਦਾਰ ਨੇ। ਅਸਲ ਦੇ ਵਿੱਚ ਨਗਰਪਾਲਿਕਾ ਦਾ ਪ੍ਰਧਾਨ ਵੀ ਸੇਵਾਦਾਰ ਹੀ ਹੁੰਦਾ, ਐਮ ਸੀ ਵੀ ਮੁਹੱਲਿਆਂ ਦੇ ਸੇਵਾਦਾਰ ਹੁੰਦੇ ਨੇ, ਔਰ ਆਪਾਂ ਇਹਨਾਂ ਸੇਵਾਦਾਰਾਂ ਤੋਂ ਵੱਧ ਤੋਂ ਵੱਧ ਫਾਇਦਾ ਲਈਏ ਇਸ ਗੱਲ ਦਾ ਕਿ ਇਹ ਸ਼ਹਿਰ ਨੂੰ ਜੇ ਸਾਫ਼ ਰੱਖਣ ਦੀ ਹੁਣ ਕੋਸ਼ਿਸ਼ ਕਰ ਰਹੇ ਨੇਗੇ ਤੇ ਆਪਾਂ ਵੀ ਡਟ ਕੇ ਸਾਥ ਦੇਈਏ ਤਾਂ ਜੋ ਸਾਡਾ ਸ਼ਹਿਰ ਹੈ ਉਹ ਨਮੂਨੇ ਦਾ ਸ਼ਹਿਰ ਬਣ ਸਕੇ। ਨਹੀਂ ਤਾਂ ਮਜ਼ਾਕ ਨਾਲ ਜਿਵੇਂ ਕਈ ਲੋਕ ਕਹਿੰਦੇ ਨੇ ਵੀ ਜ਼ੀਰਾ ਜ਼ੈਡ ਨਾਲ ਸ਼ੁਰੂ ਹੁੰਦਾ ਤੇ ਏ ਨਾਲ ਖਤਮ ਹੁੰਦਾ, ਅੰਗਰੇਜ਼ੀ ਦਾ ਜਿਹੜਾ ਅਲਫਾਬੈਟ ਹੈ, ਜ਼ੀਰੇ ਵਾਲੇ ਤਾਂ ਜਾਣਦੇ ਆ, ਬਾਹਰਲੇ ਲੋਕ ਭਾਵੇਂ ਨਾ ਜਾਣਦੇ ਹੋਣ, ਉਹਨਾਂ ਦਾ ਧਿਆਨ ਇਸ ਪਾਸੇ ਕਦੇ ਨਾ ਗਿਆ ਹੋਵੇ ਕਿ ਅੰਗਰੇਜ਼ੀ ਦਾ ਜਿਹੜਾ ਅਲਫਾਬੈਟ ਹੈ ਉਹਦੇ ਨਾਲ ਜ਼ੈਡ ਨਾਲ ਇਹ ਸ਼ੁਰੂ ਹੋ ਕੇ ਏ ਨਾਲ ਖਤਮ ਹੁੰਦਾ ਹੈ, ਜਾਣੀ ਜ਼ੈਡ I R A. ਤੇ ਇਹਨੂੰ ਮਜ਼ਾਕ ਵਜੋਂ ਲੈਂਦੇ ਨੇ ਕਈ ਲੋਕ, ਪਰ ਆਪਾਂ ਇਹਨੂੰ ਸੱਚਮੁੱਚ ਹੀ ਸਿੱਧਾ ਕਰਕੇ ਵਿਖਾਉਣਾ ਹੈ ਕਿ ਸਾਡਾ ਜ਼ੀਰਾ ਸ਼ਹਿਰ ਸਫਾਈ ਦੇ ਵਿੱਚ ਨੰਬਰ ਇੱਕ ਦੇ ਉੱਤੇ ਹੋਵੇ ਤੇ ਮਨਾਂ ਦੇ ਵਿੱਚ ਵੀ ਸਾਡੇ ਸਫਾਈ ਹੋਵੇ, ਇੱਕ ਦੂਜੇ ਨੂੰ ਅਸੀਂ ਪਿਆਰ ਕਰੀਏ, ਇੱਕ ਦੂਜੇ ਦਾ ਸਤਿਕਾਰ ਕਰੀਏ, ਵੱਡਿਆਂ ਦਾ ਸਤਿਕਾਰ, ਛੋਟਿਆਂ ਨੂੰ ਪਿਆਰ, ਕੋਈ ਇੱਥੇ ਕਿਸੇ ਕਿਸਮ ਦੀ ਜਿਹੜੇ ਹੈਗੇ ਗੇ ਮੈਲੇ ਵਿਚਾਰ ਨਾ ਹੋਣ ਸਾਡੇ ਸ਼ਹਿਰ ਦੇ ਵਿੱਚ, ਕੋਈ ਮੰਦ ਭਾਵਨਾ ਨਾ ਹੋਵੇ ਕਿਸੇ ਦੇ ਮਨ ਦੇ ਵਿੱਚ। ਇਹ ਇੰਨੀ ਬੇਨਤੀ ਦੇ ਨਾਲ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਆਸ ਕਰਦਾ ਕਿ ਤੁਸੀਂ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖੋਗੇ ਹਰ ਪੱਖ ਤੋਂ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।